ਆਖਿਰ ਗਗਨ ਨੇ ਉਹੀ ਕੀਤਾ ਜਿਸ ਦਾ ਡਰ ਸੀ। ਆਖਿਰ ਕਿਸ ਗੱਲ ਨੂੰ ਲੈ ਕੇ ਗਗਨ ਦੀ ਸੱਸ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ? ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਸ ਘਰ ਵਿੱਚ ਗਗਨ ਨੂੰ ਲਿਆਣੇ ਦਾ ਕੀ ਮਕਸਦ ਸੀ ਦੀਪ ਦੀ ਮੰਮੀ ਦਾ। ਅੱਜ ਦੇ ਵੀਡੀਓ 'ਚ ਤੁਹਾਨੂੰ ਦੱਸਾਂਗੇ ਆਖਿਰ ਕਿਰਨ ਨੇ ਗਗਨ ਨੂੰ ਇਹ ਜਿਹਾ ਕੀ ਕਿਹਾ ਕਿ ਬਈ ਜੋ ਦੀਪ ਤੇ ਦੀਪ ਦੀ ਮੰਮੀ ਹੈ, ਉਹਦੇ ਪਸੀਨੇ ਛੁੱਟ ਗਏ। ਤੁਸੀਂ ਵੇਖਿਆ ਹੀ ਹੋਏਗਾ ਕਿ ਦੀਪ ਦੀ ਮੰਮੀ ਡਰਾਮੇ ਕਰਨੇ 'ਚ ਨੰਬਰ ਇੱਕ ਹੈ। ਦਰਅਸਲ ਉਹਨਾਂ ਨੇ ਕੋਈ ਇਹੋ ਜਿਹੀ ਛਵੀ ਗਗਨ ਦੇ ਸਾਹਮਣੇ ਬਣਾ ਕੇ ਰੱਖੀ ਹੋਈ ਹੈ ਕਿ ਬਈ ਉਸ ਤੋਂ ਵਧੀਆ ਕੋਈ ਸੱਸ ਹੈਗੀ ਨਹੀਂ। ਨਾਲੇ ਆਪਾਂ ਇਹ ਵੀ ਜਾਣਦੇ ਹਾਂ ਕਿ ਵਿਆਹ ਤੋਂ ਪਹਿਲੇ ਜੋ ਗਗਨ ਸੀ, ਉਹ ਕਿਰਨ ਦੀ ਸਹੇਲੀ ਸੀ ਤੇ ਦੀਪ ਨੇ ਇਹ ਗੱਲ ਆਪਣੀ ਮਾਂ ਨੂੰ ਵਿਆਹ ਦੇ ਇੱਕ ਦਿਨ ਬਾਅਦ ਹੀ ਦੱਸ ਛੋੜੀ ਸੀ। ਦੀਪ ਦੀ ਮੰਮੀ ਨੇ ਦੀਪ ਨੂੰ ਇਹੋ ਜਿਹਾ ਆਪਣੇ ਵੱਸ ਵਿੱਚ ਕੀਤਾ ਹੋਇਆ ਸੀ ਕਿ ਉਹ ਆਪਣੇ ਸਹੁਰੇ ਪਰਿਵਾਰ ਦੀ ਇੱਕ ਇੱਕ ਗੱਲ ਉੱਥੇ ਜਾ ਕੇ ਆਪਣੀ ਮਾਂ ਨੂੰ ਦੱਸਦੀ ਸੀ। ਹੁਣ ਦੀਪ ਦੀ ਮਾਂ ਨੂੰ ਮਨ ਵਿੱਚ ਇਹੋ ਜਿਹਾ ਡਰ ਹੋ ਗਿਆ ਕਿ ਬਈ ਹੁਣ ਸਾਰੀ ਗੱਲਾਂ ਅਗਰ ਗਗਨ ਕਿਰਨ ਕੋਲ ਪੁੱਛ ਲਏਗੀ ਤੇ ਬਈ ਸਾਡੇ ਤੇ ਸਾਰੇ ਰਾਜ਼ ਇਸ ਨੂੰ ਪਤਾ ਚੱਲ ਜਾਣਗੇ ਕਿ ਮੈਂ ਕਿਵੇਂ ਦੀਪ ਨੂੰ ਆਪਣੇ ਇਸ਼ਾਰੇ ਤੇ ਨਚਾਉਂਦੀ ਹੈ ਔਰ ਮੇਰੇ ਕਹਿਣ ਬਗੈਰ ਕੋਈ ਵੀ ਸਟੈਪ ਨਹੀਂ ਲੈਂਦੀ ਦੀਪ। ਦਰਅਸਲ ਗਗਨ ਦਾ ਨੇਚਰ ਕੁਝ ਇਹੋ ਜਿਹਾ ਹੈ ਕਿ ਉਹ ਆਪਣੇ ਅੰਦਰ ਗਲਤੀਆਂ ਛੋੜ ਕੇ ਬਾਕੀ ਸਭ ਦੇ ਅੰਦਰੋਂ ਗਲਤੀਆਂ ਲੱਭਦੀ ਫਿਰਦੀ ਹੈ। ਦਰਅਸਲ ਉਹ ਆਪਣੇ ਜੋ ਪੇਕੇ ਪਰਿਵਾਰ ਵਿੱਚ ਬਹੁਤ ਹੀ ਫ੍ਰੀ ਰਹੀ ਸੀ ਤੇ ਹੁਣ ਉਹ ਇਵੇਂ ਹੀ ਆਪਣੇ ਸਹੁਰੇ ਪਰਿਵਾਰ ਵਿੱਚ ਐਕਸਪੈਕਟ ਕਰਦੀ ਕਿ ਮੈਨੂੰ ਕੋਈ ਰੋਕ ਟੋਕ ਨਹੀਂ ਚਾਹੀਦੀ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜੋ ਚੰਦਰੋ ਹੈ ਦੀਪ ਦੀ ਮੰਮੀ, ਉਹਦਾ ਇੱਕੋ ਹੀ ਮਕਸਦ ਹੈ ਕਿ ਬਈ ਘਰ ਵਿੱਚ ਕੋਈ ਵੀ ਰਾਜ ਨਾ ਕਰੇ, ਮੇਰੀ ਧੀ ਰਾਣੀ ਬਣ ਕੇ ਰਵੇ। ਇਸ ਲਈ ਉਸਨੇ ਅਮਰ ਨੂੰ ਭੜਕਾ ਭੜਕਾ ਕੇ ਦੇਵ ਨੂੰ ਘਰੋਂ ਬਾਹਰ ਕਢਵਾਇਆ। ਲੇਕਿਨ ਉਹ ਕਹਿੰਦੇ ਨਾ ਕਿ ਰੱਬ ਕੀ ਲਾਠੀ ਮੇਂ ਆਵਾਜ਼ ਨਹੀਂ ਹੋਤੀ, ਇਸ ਕਰਕੇ ਉਸਦੇ ਘਰ ਵਿੱਚ ਇਹੋ ਜਿਹੀ ਨੂੰਹ ਆਈ ਹੈ, ਸਾਰੀ ਪਰਤਾਂ ਗਗਨ ਦੀ ਸੱਸ ਦੀਆਂ ਖੁੱਲ ਜਾਣਗੀ। ਜੋ ਅੱਛੇ ਬਣਨ ਦਾ ਉਹ ਢੋਂਗ ਤੇ ਡਰਾਮਾ ਕਰ ਰਹੀ, ਉਹ ਸਾਰੀ ਚੀਜ਼ਾਂ ਗਗਨ ਨੂੰ ਪਤਾ ਚੱਲ ਜਾਊਗੀ। ਆਪਾਂ ਜਾਣਦੇ ਹਾਂ ਕਿ ਇੱਕ ਇਨਸਾਨ ਦੂਸਰੇ ਇਨਸਾਨ ਦੇ ਸਾਹਮਣੇ ਅੱਛਾ ਤੇ ਚੰਗਾ ਬਣਨ ਦਾ ਢੋਂਗ ਤਾਂ ਹੀ ਕਰਦਾ ਹੈ ਕਿ ਬਈ ਉਸ ਨੂੰ ਉਸ ਕੋਲੋਂ ਫਾਇਦਾ ਹੋਣ ਲੱਗਿਆ ਹੁੰਦਾ ਹੈ। ਨਹੀਂ ਤੇ ਤੁਸੀਂ ਸੋਚ ਵੇਖੋ ਕਿ ਬਈ ਉਸਨੇ ਜੋ ਆਪਣੀ ਪਹਿਲੀ ਬਹੂ ਸੀ ਨਵੀਂ, ਉਸ ਨੂੰ ਨਹੀਂ ਛੱਡਿਆ। ਉਹ ਇੰਨੀ ਚੰਗੀ ਸੀ, ਸਾਰੀ ਚੀਜ਼ਾਂ ਕਰਕੇ ਦੇਖਦੀ ਸੀ, ਬਈ ਇਹ ਗਗਨ ਨੂੰ ਕਿਵੇਂ ਛੱਡ ਦੇਵੇਗੀ। ਅਸਲ ਗਗਨ ਨੂੰ ਘਰ ਲਿਆ ਕੇ ਉਹ ਪਛਤਾ ਵੀ ਰਹੀ ਹੈ, ਕਿਉਂਕਿ ਉਸ ਨੂੰ ਦੂਸਰੇ ਦਿਨ ਤੋਂ ਹੀ ਪਤਾ ਚੱਲ ਗਿਆ ਕਿ ਉਸਦੇ ਕਿਸ ਤਰ੍ਹਾਂ ਦਾ ਨੇਚਰ ਹੈ। ਤੇ ਹੁਣ ਘਰ ਲਿਆਉਣ ਤੋਂ ਪਹਿਲੇ ਚੰਦਰੋ ਨੇ ਇਹੀ ਸੋਚਿਆ ਸੀ ਕਿ ਬਈ ਮੇਰੇ ਘਰ ਜੋ ਬਹੂ ਆਏਗੀ, ਉਹ ਮੇਰਾ ਸਾਰਾ ਰਸੋਈ ਦਾ ਕੰਮ ਸੰਭਾਲੂਗੀ, ਸਾਰੀ ਮੇਰੀ ਗੱਲ ਮੰਨੂਗੀ, ਪੈਸਾ ਅਲੱਗ ਦੇਊਗੀ। ਲੇਕਿਨ ਵਿਆਹ ਦੇ ਅਗਲੇ ਦਿਨ ਹੀ ਚੰਦਰੋ ਦੇ ਜੋ ਸੁਪਨੇ ਸੀ, ਉਹ ਚੂਰ-ਚੂਰ ਹੋ ਗਏ ਸੀ, ਜਦੋਂ ਉਸ ਨੂੰ ਪਤਾ ਲੱਗਿਆ ਉਹ ਘਰ ਤੇ ਨਹੀਂ ਸਾਂਭੇਗੀ, ਲੇਕਿਨ ਘਰ ਨੂੰ ਬਰਬਾਦ ਜ਼ਰੂਰ ਕਰੇਗੀ। ਜਦ ਉਸ ਨੂੰ ਪਤਾ ਲੱਗੇਗਾ ਚੂਲ੍ਹਾ, ਚੌਕਾ, ਰਸੋਈ, ਇਹ ਸਾਰੀ ਚੀਜ਼ਾਂ ਤੇ ਉਸਨੇ ਕਦੀ ਸਿੱਖਿਆ ਹੀ ਨਹੀਂ। ਉਸਨੂੰ ਤੇ ਵਧੀਆ ਕੱਪੜੇ ਪਾਣੇ, ਵਧੀਆ ਸ਼ਾਪਿੰਗ ਕਰਨੀ, ਘੁੰਮਣ ਫਿਰਨ, ਮਹਿੰਗੀ ਮਹਿੰਗੀ ਚੀਜ਼ਾਂ ਲੈਣਾ, ਤੇ ਇਹ ਸਾਰੀ ਚੀਜ਼ਾਂ ਸੁਣ ਕੇ ਤੇ ਉਹਦੇ ਪਸੀਨੇ ਛੁੱਟ ਗਏ। ਦਰਅਸਲ ਚੰਦਰੋ ਦੀ ਇਹ ਸੋਚ ਕਿ ਗਗਨ ਕੋਲ ਛੇ ਮਹੀਨੇ ਬਾਅਦ ਅਗਰ ਇੱਕ ਕਰੋੜ ਰੁਪਏ ਨਾ ਲੈਣਾ ਹੁੰਦਾ ਤੇ ਇਸਦੀ ਹਾਲਤ ਨਵੀਂ ਤੋਂ ਵੀ ਸ਼ਾਇਦ ਬੁਰੀ ਕਰਦੀ। ਲੇਕਿਨ ਦੀਪ ਦੀ ਮੰਮੀ ਨੂੰ ਡਬਲ ਝਟਕਾ ਤਾਂ ਲੱਗਿਆ ਜਦ ਉਸਨੂੰ ਪਤਾ ਲੱਗਿਆ ਕਿ ਬਈ ਇਹ ਤੇ ਇਹ ਤੇ ਕਿਰਨ ਦੀ ਸਹੇਲੀ ਨਿਕਲੀ। ਨਾਲੇ ਦੀਪ ਨੇ ਆਪਣੀ ਮੰਮੀ ਨੂੰ ਸਮਝਾਇਆ ਸੀ ਕਿ ਬਈ ਮੈਂ ਪਹਿਲੇ ਸਾਰੀ ਸੱਚਾਈ ਇਸ ਨੂੰ ਦੱਸ ਦਿੰਦਾ ਕਿ ਮੈਂ ਉੱਥੇ ਝਗੜਾ ਕਰਕੇ ਇੱਥੇ ਆਈ ਹੋਈ ਹਾਂ, ਕਿਉਂਕਿ ਅਗਰ ਉਹਨੂੰ ਪਤਾ ਚੱਲ ਗਿਆ ਤੇ ਮੇਰੇ ਤੇ ਸੌ ਸਵਾਲ ਖੜੀ ਕਰ ਦੇਗੀ, ਕਿਉਂਕਿ ਉਹ ਤੇ ਉਸਦੀ ਦੋਸਤ ਹੈ। ਤੁਸੀਂ ਵੇਖ ਰਹੇ ਸੀ ਕਿ ਚੰਦਰੋ ਨੇ ਬਹੁਤ ਜ਼ਿਆਦਾ ਇਨਸਿਸਟ ਕੀਤਾ ਆਪਣੇ ਆਦਮੀ ਦੇ ਸਾਹਮਣੇ ਕਿ ਬਈ ਤੂੰ ਕਿਰਨ ਨਾਲ ਗੱਲ ਨਾ ਕਰੀ, ਗੱਲ ਵੱਧ ਜਾਊਗੀ। ਲੇਕਿਨ ਫਿਰ ਉਹੀ ਹੋਇਆ ਜਿਸ ਦਾ ਡਰ ਸੀ। ਚੰਦਰੋ ਦੇ ਲੱਖ ਕੋਸ਼ਿਸ਼ਾਂ ਤੋਂ ਬਾਅਦ ਵੀ ਜਦੋਂ ਗਗਨ ਨੇ ਕਿਰਨ ਨਾਲ ਗੱਲ ਕੀਤੀ ਤੇ ਕੁਝ ਇਹੋ ਜਿਹੀ ਗੱਲਾਂ ਸਾਹਮਣੇ ਆਈਆਂ ਤੇ ਜੋ ਇਸਦੀ ਛਵੀ ਸੀ ਉਹ ਸਾਰੀ ਦੀ ਸਾਰੀ ਮਿੱਟੀ ਪਲੀਤ ਹੋ ਗਈ। ਦਰਅਸਲ ਤੁਹਾਨੂੰ ਇਹ ਵੀ ਦੱਸਦੀ ਕਿ ਗਗਨ ਕਿਉਂ ਆਪਣੀ ਸੱਸ ਨੂੰ ਤੇ ਆਪਣੀ ਨਨੰਦ ਨੂੰ ਯਾਨੀ ਦੀਪ ਨੂੰ ਚੰਗਾ ਸਮਝਦੀ, ਕਿਉਂਕਿ ਉਸਦਾ ਖੁਦ ਦਾ ਸੋਚ ਹੀ ਇਹੋ ਜਿਹਾ ਹੈ ਕਿ ਜੋ ਆਦਮੀ ਹੋਣੇ ਚਾਹੀਦੇ ਨੇ ਉਹ ਔਰਤਾਂ ਦੇ ਗੁਲਾਮ ਹੋਣੇ ਚਾਹੀਦੇ ਨੇ, ਜੇ ਜਾਂ ਆਪਾਂ ਆਰਡਰ ਇੰਸਟਰਕਸ਼ਨ ਦਈਏ ਉਹ ਜਿਹੇ ਹੀ ਚੱਲਣੇ ਚਾਹੀਦੇ ਨੇ। ਇਸ ਕਰਕੇ ਜਦੋਂ ਅਮਰ ਘਰ ਆਇਆ ਸੀ ਤੇ ਜਿਸ ਤਰ੍ਹਾਂ ਦਾ ਨੇਚਰ ਤੇ ਰੁਤਬਾ ਉਸਨੇ ਅਮਰ ਦਾ ਦੇਖਿਆ ਤੇ ਉਸਨੂੰ ਇਹ ਜਿਹਾ ਲੱਗਿਆ ਤੇ ਆਪਣੀ ਜਨਾਨੀ ਦੇ ਰੋਜ਼ ਜਮਾਂਦਾ, ਇਸ ਲਈ ਉਸਨੇ ਇਹ ਸ਼ਰਤ ਰੱਖੀ ਕਿ ਬਈ ਹੁਣ ਜਦੋਂ ਤੱਕ ਅਮਰ ਇਸ ਕੋਲ ਮਾਫੀ ਨਹੀਂ ਮੰਗੇਗਾ ਔਰ ਅਗਰ ਦੀਪ ਬਿਨਾਂ ਮਾਫੀ ਮੰਗਾਏ ਉਸ ਘਰ ਵਿੱਚ ਚਲੀ ਜਾਂਦੀ ਤੇ ਮੈਂ ਇਹ ਘਰ ਛੱਡ ਕੇ ਚਲੀ ਜਾਵਾਂਗਾ। ਇਸ ਕਰਕੇ ਗਗਨ ਆਪਣੇ ਸਹੁਰੇ ਸਾਹਮਣੇ ਵੀ ਆਪਣੀ ਸੱਸ ਤੇ ਦੀਪ ਦਾ ਹੀ ਪੱਖ ਲੈਂਦੀ ਰਹੀ। ਉਹਨੇ ਇਹੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬਈ ਇਹ ਦੋਨੋਂ ਹੀ ਸਹੀ ਹਨ। ਹੁਣ ਜਦੋਂ ਗਗਨ ਨੇ ਕਿਰਨ ਨਾਲ ਗੱਲ ਕੀਤੀ ਤੇ ਬਈ ਉਸਦੇ ਦਿਮਾਗ ਵਿੱਚ ਜੋ ਕਚਰਾ ਅਮਰ ਤੇ ਦੇਵ ਔਰ ਦੀਪ ਦੇ ਸਹੁਰੇ ਪਰਿਵਾਰ ਵਿੱਚ ਭਰਿਆ ਹੋਇਆ ਸੀ ਉਹ ਸਾਰਾ ਇਵੇਂ ਨਿਕਲਿਆ ਜਿਵੇਂ ਕਾਰਬੋਰੇਟਰ ਤੋਂ ਕਚਰਾ ਨਿਕਲਦਾ। ਵੇਖਣਾ ਇਹ ਹੋਏਗਾ ਕਿ ਗਗਨ ਦਾ ਰਿਐਕਸ਼ਨ ਆਪਣੀ ਸੱਸ ਦੀ ਤਰਫ ਕੀ ਇਹ ਹੁੰਦਾ ਹੈ।